ਹਾਂ ਵੀ ਦੋਸਤੋ, ਕਹਿੰਦੇ ਨਾ ਜ਼ਿੰਦਗੀ ਦਾ ਇੱਕ ਕੌੜਾ ਸੱਚ ਆ ਬਹੁਤ ਵੱਡਾ, ਹੋ ਸਕਦਾ ਤੁਹਾਨੂੰ ਇਸ ਚੀਜ਼ ਦਾ ਪਤਾ ਹੀ ਨਾ ਹੋਵੇ। ਗੱਲ ਐ ਆ ਦੋਸਤੋ, ਕਹਿੰਦੇ ਪਾਣੀ ਜਿੱਡਾ ਮਰਜ਼ੀ ਸਾਫ਼ ਹੋਵੇ, ਉਹਦੇ ਭਾਵਾਂ ਦੀ ਆਰ ਪਾਰ ਤਲ ਦੀਂਹਦਾ ਹੋਵੇ, ਜਿੱਥੇ ਪਾਣੀ ਸਾਫ਼ ਹੋਊ, ਟੋਭੇ ਦਾ, ਨਹਿਰ ਦਾ ਜਾਂ ਸਮੁੰਦਰ ਦਾ ਜਾਂ ਕਿਤੇ ਕੋਈ ਸਵਿਮਿੰਗ ਪੂਲ ਦਾ, ਹਨਾ, ਜਿੰਨਾ ਸਾਫ਼ ਪਾਣੀ ਹੋਊ, ਉਹਦੇ ਵਿੱਚ ਇੱਕ ਵੀ ਮੱਛੀ, ਕੀੜਾ ਮਕੌੜਾ ਬਿਲਕੁਲ ਨਹੀਂ ਹੋਊ। ਪਰ ਜਿੱਥੇ ਪਾਣੀ ਗੰਦਾ ਹੋਊ, ਗੰਧਲਿਆ ਹੋਊ ਜਿਹਨੂੰ ਆਪਾਂ ਕਹਿੰਦੇ, ਉੱਥੇ ਮੱਛੀਆਂ, ਡੱਡੂ, ਹੋਰ ਗੰਦ ਜੀਵ ਬੜੇ ਹੋਣਗੇ। ਇਹੀ ਹਾਲ ਅੱਜ ਕੱਲ੍ਹ ਦੇ ਰਿਸ਼ਤਿਆਂ ਦਾ। ਜਿੰਨੇ ਤੁਸੀਂ ਸੱਚੇ ਤੇ ਸਹੀ ਸਾਫ਼ ਹੋਵੋਗੇ ਆਪਦੀ ਜ਼ਿੰਦਗੀ 'ਚ, ਤੁਹਾਡੇ ਨਾਲ ਰਿਸ਼ਤੇ ਲੋਕਾਂ ਦੇ ਬਹੁਤ ਘੱਟ ਜੁੜੇ ਹੋਣਗੇ ਤੇ ਬਹੁਤ ਘੱਟ ਰਿਸ਼ਤੇਦਾਰੀਆਂ ਦੇ ਵਿੱਚ ਆਉਣ ਜਾਣ ਹੋਊਗਾ ਤੇ ਤੁਹਾਡੇ ਨਾਲ ਲੋਕ ਮਿਲਦੇ ਵਰਤਦੇ ਹੋਣਗੇ। ਜਿਹੜੇ ਰਿਸ਼ਤੇ ਬਿਲਕੁਲ ਗੰਦੇ ਹੋਏ ਹੋਣਗੇ, ਜਿਨ੍ਹਾਂ ਨੂੰ ਕੋਈ ਆਸੇ-ਪਾਸੇ ਪੁੱਛਦਾ ਨਹੀਂ, ਬੁਲਾਉਂਦਾ ਨਹੀਂ, ਜਿਹੜੇ ਬੰਦੇ ਨੂੰ ਹਰ ਇੱਕ ਦੇਖ ਕੇ ਕਿਨਾਰਾ ਕਰਦਾ ਕਿ ਇਹ ਬੰਦਾ ਬਹੁਤ ਹੀ ਗੰਦਾ, ਭੈੜੀ ਕਿਸਮ ਦਾ, ਪਰ ਰਿਸ਼ਤੇ ਸਾਰੇ ਉਸੇ ਬੰਦੇ ਦੇ ਨਾਲ ਜੁੜੇ ਹੋਣਗੇ, ਕਿਉਂਕਿ ਉਹ ਬੰਦਾ ਅੱਜ ਕੱਲ੍ਹ ਕਾਮਯਾਬ ਆ ਜਿਹੜਾ ਜ਼ਿਆਦੇ ਗੰਦਾ ਤੇ ਘਟੀਆ ਕਿਸਮ ਦਾ ਬੰਦਾ ਹੋਊ। ਜਿੰਨੇ ਠੱਗ ਚੋਰ, ਜਿੰਨੇ ਦੋ ਨੰਬਰ ਦੇ ਕੰਮ ਕਰਦਾ ਹੋਊ ਤੇ ਜਿੰਨਾ ਲੋਕਾਂ ਦੇ ਨਾਲ ਲੜਾਈਆਂ ਝਗੜੇ ਕਰਦਾ ਹੋਊ, ਰਿਸ਼ਤੇਦਾਰ ਉਹਦੇ ਨਾਲ ਜ਼ਿਆਦਾ ਜੁੜ ਕੇ ਖੁਸ਼ ਆ। ਕਿਉਂਕਿ ਜੇ ਤੁਸੀਂ ਸਾਫ਼ ਹੋਵੋਗੇ, ਦਿਲ ਦੇ ਅੰਦਰੋਂ ਸਾਫ਼ ਹੋਵੋਗੇ, ਤੁਹਾਡੇ 'ਚ ਕੋਈ ਵੀ ਕਮੀ ਨਾ ਲੱਭਣ ਨੂੰ ਮਿਲੂਗੀ, ਕਿਉਂਕਿ ਤੁਸੀਂ ਅਗਲੇ ਦੇ ਸਾਹਮਣੇ ਬੋਲ ਸਕਦੇ ਹੋ ਖੜ੍ਹ ਕੇ ਕਿ ਮੇਰੇ ਵਿੱਚ ਕੋਈ ਵੀ ਕਮੀ ਨਹੀਂ ਹੈਗੀ। ਪਰ ਇਸ ਦਾ ਫਾਇਦਾ ਚੱਕਿਆ ਜਾਂਦਾ, ਲੋਕ ਰਿਸ਼ਤੇਦਾਰ ਤੁਹਾਡੇ ਤੋਂ ਦੂਰ ਭੱਜਦੇ ਆ। ਇਹੀ ਅੱਜ ਕੱਲ੍ਹ ਰੌ ਰੀਤ ਰਿਸ਼ਤੇਦਾਰਾਂ 'ਚ, ਯਾਰੀਆਂ ਦੋਸਤੀਆਂ 'ਚ ਤੇ ਹੋਰ ਆਰ ਪਾਰ ਦੇ ਜਿਹੜੇ ਲੋਕ ਰਹਿੰਦੇ ਆ, ਉਹਨਾਂ 'ਚ ਇਹੀ ਹਾਲ ਆ। ਪਰ ਮੈਂ ਇਹ ਨਹੀਂ ਚਾਹੁੰਦਾ ਕਿ ਤੁਸੀਂ ਗੰਦੇ ਬਣੋ, ਤੁਸੀਂ ਹਮੇਸ਼ਾ ਹੀ ਸਾਫ਼ ਰਹੋ, ਤੁਹਾਡੇ ਤੇ ਕੋਈ ਵੀ ਦਾਗ ਕਲੰਕ ਨਾ ਲੱਗੇ। ਰਿਸ਼ਤੇਦਾਰ, ਯਾਰੀਆਂ ਦੋਸਤੀਆਂ ਜਿੱਥੇ ਮਰਜ਼ੀ ਜਾਣ, ਤੁਸੀਂ ਇਕੱਲੇ ਵੀ ਖੜ੍ਹੇ ਲੋਕਾਂ ਨੂੰ ਦਿਖੋਗੇ ਕਿ ਉਹ ਜਾਂਦਾ ਫਲਾਨਾ, ਫਲਾਨੇ ਦਾ ਮੁੰਡਾ, ਫਲਾਨੇ ਦਾ ਬਾਪ, ਫਲਾਨੇ ਦਾ ਭਰਾ, ਕਿ ਇਹ ਬੰਦੇ ਨੇ ਅੱਜ ਤੱਕ ਇੱਕ ਵੀ ਗਲਤ ਕੰਮ ਨਹੀਂ ਕੀਤਾ। ਭੀੜ ਦੇ ਵਿੱਚੋਂ ਪਹਿਚਾਣੇ ਜਾਓਗੇ। ਪਰ ਗੰਦੇ ਲੋਕਾਂ ਨੇ ਗੰਦੇ ਹੀ ਰਹਿਣਾ। ਲੋਕ ਉਹਨਾਂ ਨੂੰ ਉੱਤੋਂ ਜ਼ਰੂਰ ਜੀ ਜੀ ਕਰ ਸਕਦੇ ਆ, ਸਲਾਮ ਕਰ ਸਕਦੇ, ਸਤਿ ਸ੍ਰੀ ਅਕਾਲ ਕਰ ਸਕਦੇ, ਪਰ ਅੰਦਰੋਂ ਲੋਕਾਂ ਨੂੰ ਪਤਾ ਹੁੰਦਾ ਕਿ ਇਹ ਤੋਂ ਘਟੀਆ ਤੇ ਚਗਲ ਬੰਦਾ ਕੋਈ ਨਹੀਂ ਹੈਗਾ। ਆਪਣੀ ਛਵੀ ਨੂੰ ਪੂਰਾ ਸਾਫ਼ ਬਣਾ ਕੇ ਰੱਖੋ। ਤੁਸੀਂ ਇਕੱਲੇ ਹੋ, ਤੁਹਾਡੇ 'ਚ ਆਰ ਪਾਰ ਦਿਖਣਾ ਚਾਹੀਦਾ, ਤੁਹਾਡੇ 'ਚ ਇਹ ਕੁਆਲਿਟੀ ਹੋਣੀ ਜ਼ਰੂਰੀ ਆ।
ਇਸੇ ਕਰਕੇ ਹੀ ਲੋਕ ਕਹਿੰਦੇ ਨੇ ਕਿ ਜੇ ਇਹਨਾਂ ਦਾ ਪਿਓ ਤੇ ਮਾਂ ਬਿਲਕੁਲ ਸ਼ੀਸ਼ੇ ਵਰਗੇ ਸਾਫ਼ ਸੀ ਤੇ ਇਹਨਾਂ ਦੇ ਬੱਚੇ ਵੀ ਸ਼ੀਸ਼ੇ ਵਰਗੇ ਸਾਫ਼ ਆ। ਤੇ ਇਦਾਂ ਹੀ ਆਪਦੇ ਬੱਚਿਆਂ ਨੂੰ ਸਿੱਖਿਆ ਦਿਓ। ਦੋਸਤੋ, ਵੀਡੀਓ ਚੰਗੀ ਲੱਗੀ, ਸ਼ੇਅਰ ਤੇ ਚੈਨਲ ਨੂੰ ਫੋਲੋ ਜਰੂਰ ਕਰੋ ਤੇ ਕਮੈਂਟ ਕਰਕੇ ਜਰੂਰ ਦੱਸਿਓ ਵੀ ਰਿਸ਼ਤਿਆਂ ਦੇ ਵਿੱਚ ਵਾਕਈ ਗੰਦੇ ਬੰਦਿਆਂ ਦੀ ਚੜ੍ਹਾਈ ਆ ਜਾਂ ਸਾਫ਼ ਬੰਦਿਆਂ ਨੂੰ ਲੋਕ ਦੂਰ ਰਹਿੰਦੇ ਉਹਨਾਂ ਤੋਂ, ਇਹ ਤੁਸੀਂ ਦੱਸਣਾ। ਧੰਨਵਾਦ, ਮਿਲਦੇ ਹਾਂ ਆਪਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਆਪਣਾ ਚੈਨਲ ਹੀਰੇ ਬੰਦਿਆਂ ਨੂੰ ਜਰੂਰ ਫੋਲੋ ਕਰੋ। ਧੰਨਵਾਦ।